ਜਿਵੇਂ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਵੀ ਸਾਡੀ ਲਾਈਟ ਬਹੁਤ ਜਾਂਦੀ, ਸਾਰਿਆਂ ਦੀ ਜਾਂਦੀ ਹੈ ਨਾ ਲਾਈਟ ਤਾਂ, ਸਾਡੀ ਇਕੱਲਿਆਂ ਦੀ ਨਹੀਂ ਜਾਂਦੀ ਹੈਗੀ।
ਹੁਣ ਤਾਂ ਜ਼ਿਆਦਾ ਜਾਣ ਲੱਗ ਗਈ।
ਹੁਣ ਤਾਂ ਭਾਜੀ ਜਦੋਂ ਦੀਆਂ, ਹਾਂ, ਵੋਟਾਂ ਪਈਆਂ ਉਦੋਂ ਜ਼ਿਆਦਾ ਜਾਣ ਲੱਗ ਗਈ। ਤੇ ਆਪਾਂ ਕਿਤੇ ਲਈ ਦਾ ਇਨਵਰਟਰ ਸਾਡਾ ਖਰਾਬ ਸੀ ਤੇ ਉਹ ਹੁਣ ਸੈੱਟ ਕਰਨ ਲੱਗੇ, ਪ੍ਰਧਾਨ ਸਾਹਿਬ ਲੈ ਕੇ ਆਏ ਠੀਕ ਕਰਾ ਕੇ। ਇੱਧਰ ਦੇਖੋ, ਦਈਂ ਇੱਕ ਥੋੜਾ ਜਿਹਾ ਫਤਿਹ, ਇੱਕ ਦੇ ਦੇ, ਇੱਕ ਦੇ ਦੇ ਯਾਰ, ਇੱਕ ਦੇ ਦੇ।
ਆ ਨਹੀਂ, ਨਹੀਂ, ਇੱਥੇ
ਇੱਕ ਉਹ ਦੇ ਦੇ, ਫਿਰ ਹੱਥ ਵਾਲਾ ਦੇ ਦੇ। ਹਾਂ, ਕਰਦਾ ਵੀ ਭੁੱਖਾ ਜਿਹਾ।
ਬੜੇ ਜਿੱਦੋ ਜਹਿਦ ਤੋਂ ਬਾਅਦ ਪੁੱਤ ਮੈਂ ਯਾਰ।
ਪਾਪਾ ਹੱਥ ਗੰਦੇ ਨੇ।
ਐਂ ਖਵਾ ਦੂੰਗਾ।
ਚੱਕ ਭਾਈ, ਖਵਾ ਦੇ ਪਾਪਾ ਨੂੰ। ਲੋ ਜੀ, ਲੱਗ ਗਿਆ ਇਨਵਰਟਰ ਤੇ ਟੈਨਸ਼ਨ ਖਤਮ। ਹੁਣ ਜਿਹੜੀ ਰਾਤ ਬਹਿ ਕੇ ਕੱਟੀ ਸੀ ਨਾ ਆਪਾਂ ਨੇ, ਤੇ ਉਹ ਹੁਣ ਅੱਜ ਅਰਮਾਨ ਨਾਲ ਬਵਾਂਗੇ, ਹਨਾ ਫਤਿਹ?
ਲਾਈਟ ਬੰਦ ਨਹੀਂ ਹੁੰਦੀ।
ਹੈਂ?
ਲਾਈਟ ਨਹੀਂ ਬੰਦ ਹੁੰਦੀ ਰਾਤ?
ਨਾ। ਪਾਣੀ ਉਰੇ ਪੀਈਏ, ਨਿੰਬੂ ਪਾਣੀ ਬਾਹਰ ਬਹਿ ਕੇ ਹੀ।
ਖੜ ਜਾ, ਪਹਿਲਾਂ ਮੈਂ ਉਧਰੋਂ ਬੰਦ ਕਰਕੇ ਦੇ ਦਾਂ।
ਚੱਲ ਪਿਆ ਇਨਵਰਟਰ ਆਪਣਾ। ਸਾਡੇ ਪ੍ਰਧਾਨ। ਓਕੇ ਪ੍ਰਧਾਨ ਸਾਹਿਬ, ਤੁਹਾਡੇ ਹੁੰਦਿਆਂ ਸਾਨੂੰ ਕੋਈ ਤਕਲੀਫ ਹੋ ਸਕਦੀ ਹੈ? ਅਸੀਂ ਤੁਹਾਨੂੰ ਤਕਲੀਫ ਦੇ ਸਕਦੇ ਹਾਂ, ਪਰ ਤੁਸੀਂ ਸਾਨੂੰ ਤਕਲੀਫ ਨਹੀਂ ਦੇ ਸਕਦੇ।
ਅੱਜ ਤੂੰ ਸਿਆਣੀ ਗੱਲ ਕੀਤੀ ਹੈ।
ਬਸ ਜਿਵੇਂ ਮੈਂ ਕਹਿ ਰਹੀ ਕਿ ਜ਼ਿੰਦਗੀ ਦੇ ਵੀ ਵਿਆਹ ਦੇ 15-18 ਸਾਲਾਂ ਬਾਅਦ ਤੁਸੀਂ ਸਿਆਣੀ ਗੱਲ ਕੀਤੀ ਉਹਦੇ ਨਾਲ ਵੀ ਵਿਚਾਰਾ ਕਾਮਾ ਬੰਦਾ ਆਹੀ ਏ। ਅੱਜ ਮੈਂ ਸਿਆਣੀ ਗੱਲ ਕਰਤੀ ਵੀ ਪ੍ਰਧਾਨ ਦੇ ਹੁੰਦੇ ਸਾਨੂੰ ਕੋਈ ਟੈਨਸ਼ਨ ਨਹੀਂ। ਪ੍ਰਧਾਨ ਸਾਡਾ ਰੱਬ ਵਰਗਾ ਲੱਗਦਾ ਸਾਨੂੰ।
ਪੰਪ ਜ਼ਿਆਦਾ ਦਿੰਦਾ।
ਪੰਪ ਜ਼ਿਆਦਾ ਦਿੰਦਾ, ਕੱਟ ਦੇ ਦਿੰਦੇ ਆ ਫਿਰ। ਆਹ ਦੇਖ ਤੁਹਾਡਾ ਪੁੱਤ, ਨੀ ਮਾਂ ਸਦਕੇ ਨੀ ਕਿਤੇ, ਨੀ ਮਾਂ ਸਦਕੇ ਨੀ ਕਿਤੇ ਪਾਪਾ ਨੂੰ ਖਵਾਉਂਦਾ ਕਿਤੇ।
Thank you.
ਤੇ ਅੱਜ ਸਾਡਾ ਛੋਟਾ ਹੀ ਕੱਲ ਲੈ ਕੇ ਆਏ ਆ ਤਾਂ ਅੱਜ ਸਾਡਾ ਵੱਡਾ ਤੁਰ ਗਿਆ ਸੰਗਰੂਰ। ਇਹਨਾਂ ਨੇ ਖੇਡ ਬਣਾ ਰੱਖੀ ਹੈ। ਹੈਂ ਫਤਿਹ? ਹੁਣ ਫਤਿਹ ਕਹਿ ਰਿਹਾ ਸੀ ਕਿ ਮੈਂ ਕਿਹਦੇ ਨਾਲ ਖੇਡੂੰਗਾ। ਤੇ ਇੱਧਰ ਆਪਣੇ ਸੂਟ ਸਟਿਚਿੰਗ ਹੋ ਕੇ ਆਏ ਆ, ਚੈੱਕ ਕਰਦੇ ਆ। ਕੁਛ ਇੱਧਰ ਪਏ ਨੇ, ਇਹ ਸਭ ਦੇ ਡਿਜ਼ਾਈਨ ਚੈੱਕ ਕਰਨੇ ਹਜੇ ਵੀ ਕਿਹੜੇ ਕਿਹੜੇ ਡਿਜ਼ਾਈਨ ਬਣਾਏ ਨੇ ਸੂਟਾਂ ਦੇ ਗਲਿਆਂ ਦੇ। ਆਹ ਦੇਖੋ ਜੀ, ਕਿੰਨਾ ਸੋਹਣਾ, ਕਿੰਨਾ ਪਿਆਰਾ ਡਿਜ਼ਾਈਨ ਬਣਾਇਆ, ਦੇਖੋ, ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ, ਸੋ ਸਵੀਟ, ਬਹੁਤ ਪਿਆਰਾ ਡਿਜ਼ਾਈਨ ਬਣਿਆ ਹੋਇਆ। ਓ ਮਾਈ ਗੌਡ, ਕਿੰਨਾ ਸੋਹਣਾ ਡਿਜ਼ਾਈਨ ਬਣਾਇਆ ਹੋਇਆ ਨੈਕ ਦਾ, ਦੇਖੋ। ਇਹ ਤਾਂ ਆਪਣੇ ਦੂਜੇ ਟੇਲਰ ਨੇ ਬਣਾਇਆ, ਇਹ ਸਾਰੇ ਉਹਨਾਂ ਨੇ ਬਣਾਏ ਹੋਏ ਨੇ। ਤੇ ਆਪਾਂ ਜਿਹੜੇ ਨਵੇਂ ਆਏ, ਇਹ ਚੈੱਕ ਕਰਨੇ ਆ। ਇੱਧਰ ਕੱਪੜੇ ਧੋਤੇ ਪਏ ਨੇ ਹਜੇ ਤੱਕ। ਨਾ, ਗੇਟ ਲੌਕ ਕਰਤਾ ਇਹਦੀ, ਇੱਕ ਵਾਰ ਚੈੱਕ ਕਰੋ ਗੇਟ। ਲਓ ਜੀ। ਦੇਖੋ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆਇਆ ਬਣ ਕੇ।
ਪੂੜਾ ਬਣਾਓ।
ਪੂੜਾ ਬਣਾਉਣੇ ਆ ਖੰਡ, ਪਹਿਲਾਂ ਡਿਜ਼ਾਈਨ ਚੈੱਕ ਓ ਮਾਈ ਗੌਡ, ਕੈਮਰੇ ਪੇ ਕੈਮਰਾ, ਕੈਮਰੇ ਪੇ ਕੈਮਰਾ।
ਇੱਧਰ ਦੇਖ ਲਓ।
ਮੌਸਮ ਬਹੁਤ ਖਰਾਬ ਹੈ।
ਇਹ ਵੀ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਆਇਆ ਤੇ ਆ ਵੀ ਡਿਜ਼ਾਈਨ ਬਹੁਤ ਸੋਹਣਾ ਬਣਿਆ। ਔਰ ਇਹ ਵੀ ਬਹੁਤ ਜ਼ਿਆਦਾ ਸੋਹਣੀ ਪਾਈ ਹੋਈ ਸਾਡੇ ਕਸਟਮਰ ਨੇ, ਇਹ ਵੀ ਬਹੁਤ ਪਿਆਰਾ ਬਣਿਆ। ਇਹਦੇ 'ਚ ਹੈਗੇ ਨੇ ਦੁਪੱਟੇ ਸਾਰੇ। ਕਿੰਨੀ ਸੋਹਣੀ ਪੈਕਿੰਗ ਕਰਕੇ ਭੇਜੀ ਦੇਖ ਲਓ ਸਾਡੇ ਟੇਲਰ ਨੇ। ਇਹਦੇ 'ਚ ਪਤਾ ਨਹੀਂ ਕੀ ਹੈ।
ਇਹ ਚ ਬਲੈਕ ਸੂਟ ਖੋਲ ਕੇ ਦੇਖਦੇ ਆਪਾਂ ਨਾ, ਵੈਸੇ ਤਾਂ ਪਤਾ ਨਹੀਂ ਲੱਗਣਾ ਹੈਗਾ।
ਅਮਨ ਮੰਮਾ, ਜਿਹੜੇ ਅਸੀਂ ਆ ਲੈ ਕੇ ਆਏ ਆ, ਅਰੇ ਇਹ ਵੀ ਹੈ ਨਾ ਇਹਦਾ ਹਨਾ, ਜੇ ਅਸੀਂ ਇਹਨੂੰ ਮਿੱਟੀ 'ਚ ਦੱਬਦੀ ਆ ਨਿਕਲੇ ਆਉਣਗੇ ਉਹ ਵਾਲੇ।
ਹਾਂਜੀ।
ਰੂਟਸ।
ਕਹਿੰਦਾ ਕਟਰ ਲਾ ਦਈਏ।
ਉਹ ਵੱਡਾ ਆ।
ਰੂਟਸ ਨਿਕਲ ਆਉਣਗੇ।
ਬਹੁਤ ਸਾਰੇ।
ਓਕੇ।
ਇਹ ਹੈ ਵੀ ਏਦਾਂ ਹੀ ਬਹੁਤ ਤਕੜਾ ਵੀ ਹੈ, ਟੁੱਟਦਾ ਨਹੀਂ ਹੈਗਾ। ਇੱਕ ਦਿਨ ਮੰਮੀ ਦੇ ਸੂਟ ਹੀ ਨਹੀਂ ਮੁੱਕਦੇ।
ਆਪਣੀ ਦੇ ਪੱਗਾਂ ਨੇ।
ਹੂੰ।
ਹੁਣ ਫਤਿਹ ਬੰਦ ਕਰ ਦੇ ਤੂੰ ਕੈਮਰਾ, ਕਿਹੜੇ ਪਾਸੇ ਲਾਇਆ ਹੋਇਆ? ਹੋਰ ਹੀ ਪਾਸੇ ਕਰ ਦੇ।
ਓ ਮਾਈ ਗॉड, ਕਿੰਨਾ ਸੋਹਣਾ ਸੂਟ ਬਣ ਕੇ ਆਏਗਾ ਨਾ, ਦੇਖੀ।
ਕੀ ਬਣਿਆ?
ਹਨਾ?
ਤੈਨੂੰ ਕੀ ਪਤਾ ਕੀ ਬਣਿਆ।
ਤੈਨੂੰ ਕੀ ਪਤਾ ਫਤਿਹ, ਜਦੋਂ ਤੇਰੀ ਵਹੁਟੀ ਆਈ ਨਾ, ਤੈਨੂੰ ਫੇਰ ਪਤਾ ਲੱਗੇਗਾ ਕਿ ਕੀ ਬਣਿਆ ਹੈ। ਓ ਗੁੱਡਨੈਸ, ਸੋਹਣਾ ਬਣਿਆ ਨਾ?
ਹੂੰ।
ਚਲੋ ਚੈੱਕ ਕਰਦੇ ਹਾਂ ਆਪਾਂ ਤੇ ਫੇਰ ਆਪਾਂ ਦੇਖਦੇ ਹਾਂ। ਨਿੰਬੂ ਪਾਣੀ ਪੀ ਲਓ ਬੰਦਾ ਸਿੰਘ।
ਤੁਸੀਂ ਗਰਮੀ 'ਚ ਹੀ ਬੈਠੇ ਹੋ ਹੈਂ, ਪੱਖਾ ਤਾਂ ਲਾ ਲਓ।
ਪੱਖਾ ਚਲਾ ਦਿਓ ਯਾਰ, ਕੰਮ 'ਚ ਪਤਾ ਨਹੀਂ ਲੱਗਦਾ। ਕਹਿੰਦੇ ਵੀ ਕੰਮ ਕਰਦੇ ਬੰਦੇ ਨਾ ਤਾਂ ਗਰਮੀ ਦਾ ਪਤਾ ਲੱਗਦਾ, ਨਾ ਠੰਡ ਦਾ ਪਤਾ ਲੱਗਦਾ ਹੈ।
ਲੈ ਫਤਿਹ, ਪਾਪਾ ਨੂੰ ਦੇ। ਆ ਪਾਪਾ ਨੂੰ ਦੇ ਕੇ ਬਣ।
ਹੂੰ।
ਉਹੀ ਕੰਮ ਹੋ ਗਿਆ, ਇਹਨਾਂ ਦਾ ਠੰਡ ਦਾ ਪਤਾ ਲੱਗ ਰਿਹਾ, ਨਾ ਗਰਮੀ ਦਾ ਪਤਾ ਲੱਗ ਰਿਹਾ।
Thank you.
ਸੰਤਰਾ ਜੂਸ ਪੀਣਾ?
ਬਾਹਾਂ ਬੜੀ ਸੋਹਣੀ।
ਮੈਂ ਟਾਈਮ ਇਹਨਾਂ ਇੰਤਜ਼ਾਰ
ਇੰਨੀ ਗਰਮੀ ਨਾ ਕੋਈ ਕੰਮ ਕਰਨ ਨੂੰ ਜੀ ਨਹੀਂ ਕਰਦਾ। ਸਾਡੇ ਕੱਪੜੇ ਧੋਤੇ ਪਏ ਨੇ ਫੋਲਡ ਕਰਨ ਵਾਲੇ, ਜੀ ਨਹੀਂ ਕਰਦਾ ਸਾਡਾ ਫੋਲਡ ਕਰਨ ਨੂੰ।
ਘੈਂਟ ਬਣਿਆ।
ਘੈਂਟ ਬਣਿਆ ਨਾ ਮੰਮਾ ਨੇ। ਚਲੋ, ਇਹ ਸਾਰੇ ਤੁਹਾਨੂੰ ਸੂਟ ਦੇਖਣ ਨੂੰ ਮਿਲਣਗੇ ਭੈਣਾਂ ਦੇ ਬੁਟੀਕ ਤੇ, ਉੱਥੇ ਜਾ ਕੇ ਜਰੂਰ ਚੈੱਕ ਕਰਿਓ ਸਾਡੇ ਆ ਨਵੇਂ ਨਵੇਂ ਸੂਟਾਂ ਦੀ collection, hand work, print suit, ਆਰੀ ਵਰਕ। ਤੇ ਮੇਰਾ ਚੇਲਾ ਖਲੋਤਾ ਹੋਇਆ ਪਾਣੀ ਦਾ ਗਲਾਸ ਲੈ ਕੇ। ਇਹ ਫੁਲਕਾਰੀ ਸੂਟ ਹੈ ਆਪਣਾ। ਇਹ ਕਿੰਨੇ ਵਲ ਪਾ ਕੇ ਭੇਜਤੇ ਬੋਲੇ ਜੇ ਨੇ, ਲੈ ਕੇ ਆਨੇ ਬੁਟੀਕ ਚ ਨੂੰ। ਇਹ ਆਪਣੀ ਕੁੜਤੀ ਬਣ ਕੇ ਆਈ ਹੋਈ ਹੈ। Thank you ਖੰਡ। ਓ ਹੋ ਹੋ ਹੋ, ਗਰਮੀ ਬਾਬਾ ਲਗਾਇਆ ਪ੍ਰਧਾਨ ਸਾਹਿਬ।
ਗਰਮੀ ਦੀ ਗੱਲ ਹੈ, ਸਾਡੇ ਕਮਰੇ ਦੀ ਥੋੜੀ ਏਸੀ ਲੱਗੂਗਾ, ਠੰਡੀ ਹਵਾ।
ਉਹ ਏਸੀ ਲੱਗੂਗਾ, ਹੁਣ ਤੇ ਗਰਮੀ ਨਾ, ਹੁਣ ਤੇ ਗਰਮੀ ਹੈ।
ਅਰੇ ਤੁਹਾਡੇ ਵਾਲਾ ਏਸੀ ਇੱਕ ਮਿੰਟ ਚ ਇੰਨੀ ਵੀ ਕੂਲਿੰਗ ਨਹੀਂ ਦਿੰਦਾ ਨਾ।
ਹੋਰ ਫਿਰ ਸਾਡੇ ਨਾਲ ਪੁੱਤ ਦਾਦੀ ਦੇ ਕਮਰੇ ਚ ਲਾਤਾ ਨਾ ਲਾ ਕੇ, ਦਾਦੀ ਨੂੰ ਗਰਮੀ ਲੱਗਦੀ ਸੀ ਨਾ ਫਿਰ।
ਫਿਰ ਦਿਨ ਅਸੀਂ ਅਲੱਗ ਤੋਂ ਲੈ ਕੇ ਆਉਂਦੇ, ਦਾਦੀ ਨੂੰ ਅਸੀਂ ਅਲੱਗ ਤੋਂ ਲੈ ਕੇ ਆ ਜਾਂਦੇ।
ਹਾਂ, ਫਿਰ ਇੰਨੇ ਪੈਸੇ ਜ਼ਰੂਰ ਲਾਉਣੇ ਸੀ।
ਅਸੀਂ ਦਿੰਦੇ ਬੈਂਕ ਤੋਂ ਪਹਿਲਾਂ ਪਹਿਲਾਂ ਹੀ ਲੈ ਕੇ ਆਪਣੇ ਬੈਂਕ ਤੋਂ ਚੈੱਕ ਆਪਣੇ ਦੇਤਾ।
ਹੂੰ।
ਦੇ ਦੇ ਫਿਰ ਚੈੱਕ ਮੈਨੂੰ ਵੀ ਇੱਕ ਚੈੱਕ ਦੇ ਦੇ ਫਿਰ, ਏਸੀ ਲਿਆਉਣਾ।
ਠੀਕ। ਅੱਜ ਝੋਨੇ ਰਹਿ ਗਏ ਤੁਹਾਡੇ ਕਮਰੇ 'ਚ।
ਫਿਰ ਇਹ ਆਪਣੇ ਕਮਰੇ 'ਚ ਪੈ ਜਾ ਕਰਾਂਗੇ।
ਹੂੰ।
ਐਂ ਕਰਦੇ ਹਾਂ, ਫਤਿਹ ਫਤਿਹ ਦੇ ਕਮਰੇ ਵਾਲੇ ਕੱਢ ਕੇ ਲਾ ਲੈਂਦੇ ਆਪਣੇ ਆਪਣੇ।
ਹੂੰ, ਕੱਲ ਵਾਲੀ। ਉਹ ਆਉਣਾ ਹੀ ਨਹੀਂ।
ਕਿਉਂ ਨਹੀਂ ਆਉਣਾ?
ਹੋਇਆ ਤਾਂ ਵੱਡਾ ਕਿਤੇ।
ਹੋਰ ਫਤਿਹ ਨੇ ਪੁਰਤਗਾਲ ਚਲੇ ਜਾਣਾ। ਅਸੀਂ ਲਾ ਲੈਂਦੇ ਆਪਣੇ ਕਮਰੇ 'ਚ।
ਹੋਰ ਅਸੀਂ ਫਤਿਹ ਦਾ ਕਮਰਾ ਹੀ ਲੈ ਲਾਂਗੇ ਤੇ।
ਹਾਂ ਸੱਚ, ਐਂ ਕਰ ਲੈਂਦੇ ਹਾਂ।
ਫਿਰ ਉਹ ਵਾਲਾ ਕਿਹਦਾ?
ਉਹ ਤੁਸੀਂ ਲੈ ਲਿਓ।
ਉਹ ਵਾਲਾ ਨਹੀਂ, ਉਹ ਵਾਲਾ ਦਾਦੂ ਨੇ ਦੇ ਦੇਣਾ।
ਹੂੰ।
ਉਹ ਵਾਲਾ ਦਾਦੂ ਨੇ ਦੇ ਦੇਣਾ।
ਕਿਉਂ?
ਹਾਂ, ਉਧਰ ਨਾਨੀ ਪੈ ਜਾ ਕਰੂ, ਉਹ ਵਾਲਾ ਦਾਦੂ ਨੇ ਦੇ ਦੇਣਾ ਸਾਡੇ ਕਮਰੇ 'ਚ ਉਹ।
ਕਿਉਂ?
ਨਾਨੀ ਨੇ ਤਾਂ ਕੈਨੇਡਾ ਤੁਰ ਜਾਣਾ।
ਹੈ?
ਨਾਨੀ ਤਾਂ ਕੈਨੇਡਾ ਤੁਰ ਜਾਣਾ।
ਮੈਂ ਮਾਮੇ ਦਾ ਵੀ ਸਿਰ ਖਾਊਗਾ ਹੈ ਹੈ ਹੈ।
ਕਹਿੰਦਾ ਨਾਨੀ ਮਾਮੇ ਦਾ ਵੀ ਸਿਰ ਖਾਊਗੀ, ਹਾਏ ਹਾਏ ਕਰ ਕਰਕੇ। ਲਓ ਬਾਏ ਤੁਸੀਂ ਹੈਗਾ ਨਾ ਪਾਣੀ ਹੋਰ।
ਕੀ ਖੋਲ ਰਹੇ ਹੋ?
ਆ ਖੁੱਲਦਾ ਹੈ।
ਜੇ ਇਹ ਖੁੱਲ ਗਿਆ ਨਾ ਤਾਂ ਸਾਰਾ ਕੁਝ ਡਿੱਗ ਜਾਣਾ ਹੈ।
ਇਹ
ਹਾਂ, ਕੱਪੜੇ ਡਿੱਗ ਜਾਣੇ ਨੇ ਉੱਪਰੋਂ।
ਐਂ ਡਿੱਗਦੇ ਦੇਖੇ।
ਡਿੱਗ ਜਾਣਗੇ। ਫਤਿਹ, ਨੋ।
ਖੁੱਲਦਾ ਨਾ।
ਹਾਂ, ਖੁੱਲਦਾ ਹੈ।
ਕੁਛ ਥੱਲੇ ਲੱਗਿਆ ਹਾਂ।
ਤੇ ਮੇਰੀ ਗੱਲ ਸੁਣੋ, ਤੁਹਾਡੀ ਪੈ ਗਈ ਛੁੱਟੀਆਂ, ਹੁਣ ਤੁਸੀਂ ਪੜ੍ਹਾਈ ਕਰਿਆ ਕਰੋ ਆਪਣੀ।
ਹੈਂ?
ਹਾਂ।
ਆਂਟੀ ਅੱਜ ਕੌਣ ਪੜਾਈ ਕਰਦਾ?
ਛੁੱਟੀਆਂ 'ਚ ਕੌਣ ਪੜ੍ਹਾਈ ਕਰਦਾ ਫਤਿਹ ਸਿੰਘ?
ਮੈਂ ਨਹੀਂ ਕਰਦਾ।
ਹੈਂ? ਤੇ ਇੱਧਰ ਅਮਨ ਹੋ ਰਹੀ ਹੈ ਤਿਆਰ। ਅੱਜ ਮੈਨੂੰ ਲੱਗਦਾ ਸ਼ੂਟ ਕਰਨਾ ਵੀਡੀਓ ਅਮਨ ਨੇ ਨਾ।
ਅੱਜ ਪਹਿਲੀ ਵਾਰ ਕਰਨਾ ਹੈ।
ਤਿਆਰ ਹੋਣ ਲੱਗੀ ਹੈ ਅਮਨ।
ਤੇ ਵੀ ਇਦਾਂ ਕਾਹਤੋਂ ਬੋਲਦੇ ਹੋ ਹੈ?
ਫਤਿਹ, ਚਲੋ ਪੁੱਤ, ਪੜ੍ਹਾਈ ਕਰੋ ਆਪਣੀ ਤੁਸੀਂ।
ਛੇਤੀ ਲੈ ਕੇ ਆਓ।
ਗਗਨ, ਇਹਨੇ ਡੰਡਿਆਂ ਨਾਲ ਹੀ ਲੈ ਕੇ ਆਉਣਾ ਪੈਣਾ, ਐ ਨਹੀਂ।
ਨਹੀਂ, ਮੈਂ ਕਹਿ ਰਹੀ ਕਿ ਚੱਲ ਮੈਂ ਪਿਆਰ ਨਾਲ ਮੰਨ ਜੇ ਤਾਂ ਚੰਗੀ ਗੱਲ ਹੈ, ਨਹੀਂ ਤਾਂ ਫਿਰ ਡੰਡਾ ਤਾਂ ਚੱਕਣਾ ਹੀ ਹੈ।
ਮੰਮੀ, ਆ
ਚੱਲ ਫਤਿਹ, ਲੈ ਕੇ ਆ ਬੈਗ ਆਪਣਾ ਤੇ ਕਰੋ ਪੜ੍ਹਾਈ।
ਉਹ ਤਾਂ ਉੱਥੇ ਕੱਲਾ ਬੈਠਾ ਰੱਜ ਕੇ ਵੀਰਾ।
ਕੌਣ?
ਵੀਰਾ।
ਅੱਛਾ, ਤੇ ਰੀਸ ਕਰਨੀ ਤੂੰ ਵੀਰੇ ਦੀ ਰੀਸ ਕਰਨੀ ਹੈ?
ਤੂੰ ਵੀ ਤਾਂ ਗਿਆ ਸੀ ਉੱਥੇ, ਤੁਸੀਂ ਵੀ ਤਾਂ ਗਏ ਸੀ ਨਾ?
ਹੂੰ। ਪਰ ਉਹਨੇ ਕਿਹੜੀ ਪੜ੍ਹਾਈ ਕੀਤੀ ਸੀ?
ਅੱਛਾ, ਉੱਥੇ ਪੜ੍ਹਾਈ ਕਰ ਰਿਹਾ ਉਹ, ਆਨਲਾਈਨ ਪੜ੍ਹਾਈ ਕਰ ਰਿਹਾ।
ਬੈਗ ਲੈ ਕੇ ਗਿਆ।
ਆਨਲਾਈਨ ਬੈਗ ਲੈ ਕੇ ਨਹੀਂ ਗਿਆ, ਕਿਤਾਬਾਂ ਉੱਥੇ ਨੇ, ਆਨਲਾਈਨ ਪੜ੍ਹਾਈ ਕਰ ਰਿਹਾ ਉਹ। ਤੂੰ ਗਈ
ਦੇਖ ਮੇਰੇ,
ਦੇਖੋ, ਇੱਕ ਬੰਦੇ ਨੂੰ ਕੰਮ ਕਰਾਉਣ ਵਾਸਤੇ ਦੋ ਦੋ ਬੰਦੇ ਆਲੇ ਦੁਆਲੇ ਫਿਰ ਰਹੇ ਨੇ ਫਤਿਹ ਕਿ ਫਤਿਹ ਕੰਮ।
ਦੇਖ ਓਏ, ਪੈਰ 'ਚ ਵੱਜੇ ਫਤਿਹ।
ਫਤਿਹ, ਚਲੋ ਪੁੱਤ, ਬੈਗ ਲੈ ਕੇ ਆਓ।
ਤੇ ਆ ਸਾਡੇ ਸੂਟ ਜਿਹੜੇ ਵਰਕ ਹੋ ਕੇ ਆਏ ਨੇ, ਉਹ ਜਾਣੇ ਨੇ ਕੋਰੀਅਰ ਹੋਣ ਵਾਸਤੇ, ਤੇ ਸੋਚਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਈਏ। ਤੇ ਭੈਣਾਂ ਦੇ ਬੁਟੀਕ ਤੇ ਜਾ ਕੇ ਜ਼ਰੂਰ ਇਹ ਵੀਡੀਓ ਦੇਖਿਓ ਤੁਸੀਂ ਸਾਰਿਆਂ ਨੇ।
ਕੁਲਵਿੰਦਰ, ਇੰਨਾ ਚਾਅ ਤੁਹਾਨੂੰ ਆਪਣੇ ਵਿਆਹ ਤੇ ਨਹੀਂ ਚੜਿਆ ਜਿੰਨਾ ਤੁਹਾਨੂੰ ਆ ਡੰਮੀ ਦੇ ਸੂਟ ਪਾਉਣ ਦਾ ਚਾਅ ਹੁੰਦਾ
ਐਂ ਹੁੰਦਾ ਫਿਰ।
ਹੈ। ਮੈਂ ਕਹੂੰਗੀ ਵੀ ਮੈਂ ਇਹਨੂੰ ਸੈੱਟ ਕਰ ਦਿੰਦਾ, ਨਹੀਂ ਨਹੀਂ, ਲੈ ਮੈਂ ਇਹਨੂੰ ਸੈੱਟ ਕਰਦਾ। ਦੁਪੱਟਾ ਹੀ ਤਾਂ ਥੋੜਾ ਦੇਣਾ ਯਾਰ, ਕਮਾਲ ਹੋ ਗਈ ਤੁਹਾਡੇ ਵਾਲੀ। ਕੁਲਵਿੰਦਰ, ਜਾ ਯਾਰ, ਫੜੋ ਇੱਧਰ ਤੁਸੀਂ।
ਸੋਹਣਾ ਲੱਗਦਾ ਹੈ।
ਤੁਸੀਂ ਬਣ ਗਏ ਬੁਟੀਕ ਵਾਲੇ, ਲਓ ਫੜੋ।
ਇਸਕੀ ਤੋਂ।
ਆਹ ਸੂਟ ਨਾਲ ਆਪਾਂ ਤੁਹਾਨੂੰ ਚੱਪਲਾਂ ਵਾਲੀ ਫ੍ਰੀ ਦੇਵਾਂਗੇ ਮੈਚਿੰਗ ਦੇ ਨਾਲ।
ਲਓ। ਲੈ ਫਤਿਹ ਤੇਰੀ ਬਹੂ, ਫਤਿਹ ਤੇਰੀ ਬਹੂ।
ਕਰਦੀ ਹੈ।
ਦੁਪੱਟਾ ਆਪਣਾ, ਦੁਪੱਟਾ ਆਪਣਾ ਰੈਡੀ
ਓਏ ਅੰਮਾ, ਫਿਰ ਵੀ ਆਂਦੀ ਲੇਡੀ।
ਹੂੰ
ਇਹ ਉਹ ਹੈ ਉਹਦਾ।
ਨਹੀਂ ਹੋਇਆ ਹੁਣ ਤੱਕ। ਠੀਕ ਹੈ,
ਹੂੰ
ਨਹੀਂ, ਲਮਕ ਰਹੀ ਹੈ। ਉਹ ਛੋਟਾ ਜਿਹਾ ਮੂੰਹ ਉਹਦਾ।
ਠੀਕ ਹੈ ਜੀ। ਪ੍ਰੋਪਰ ਸੂਟ ਦੀ ਵੀਡੀਓ ਸ਼ੂਟ ਕਰਿਓ, ਠੀਕ ਹੈ?
ਪ੍ਰੋਪਰ ਪਹਿਲਾਂ ਆਪਾਂ ਸੂਟ ਦੀ ਕਰ ਲੈਂਦੇ ਹਾਂ, ਹੁਣ ਤੋਂ ਬਾਅਦ ਦੁਪੱਟਾ ਲਾ ਕੇ ਫਿਰ ਦੁਬਾਰਾ ਕਰ ਦਿੰਦੇ ਹਾਂ।
ਨਹੀਂ ਨਹੀਂ, ਪਹਿਲਾਂ ਸੂਟ ਦੀ ਵੀ ਕਰੋ, ਦੁਪੱਟੇ ਦੀ ਵੀ ਕਰੋ।
ਉਹ ਹੋਣਾ ਗੇਟ ਤੇ।
ਤੇ ਜਿਹੜਾ ਵਰਕ ਹੈ ਉਹ ਦਿਖ ਨਹੀਂ ਰਿਹਾ ਨਾ ਮਨਾ।
ਆਹ ਤਾਂ ਕੋਈ ਗੱਲ ਨੀ, ਮੈਂ ਦਿਖਾਉਂਗੀ ਨਾ ਵਰਕ ਐਵੇਂ।
ਤੇ ਵੱਟ ਦੀ
ਅੱਛਾ,
ਹਾਂ,
ਉਹ ਲੋਕੀ ਹੁਣ ਹੱਸਦੀ ਹੈ।
ਚਲੋ। ਹਾਂ,
ਇਹ ਵੀ ਅੱਜ ਕੱਲ੍ਹ ਦੇ ਨੂੰਹਾਂ ਵਾਂਗੂ ਚੁੰਨੀ ਲੈ ਕੇ ਰਾਜੀ ਨਹੀਂ ਹੈਗੀ ਸਿਰ ਤੇ, ਜਿਵੇਂ ਨਾ ਕਈ ਸੱਸਾਂ ਕਹਿ ਇਹ ਮਾਡਰਨ ਜ਼ਮਾਨੇ ਦੀ ਬਹੂ ਹੈ ਭਾਈ, ਇਹ ਕਿਤੇ ਚੁੰਨੀ ਲੈਂਦੀ ਹੈ?
ਮਾਡਰਨ ਜ਼ਮਾਨੇ ਦੀ ਹੈ ਇਹ ਵੀ।
ਚਾਈਨਾ ਦੀ।
ਚਾਹੇ
ਚਾਈਨਾ ਦੀ।
ਹਾਂ,
ਪਤਾ ਨਾ ਚਾਈਨਾ ਦੀ, ਪਤਾ ਨੂੰ ਸਾਰਾ ਪਤਾ ਵੀ ਚਾਈਨਾ ਦੀ ਹੈ। ਫਤਿਹ
ਜਾਪਾਨ ਦੀ ਹੈ।
ਜਾਪਾਨ ਦੀ ਹੈ। ਚਲੋ ਦੇਖੋ ਪ੍ਰਧਾਨ, ਪ੍ਰਧਾਨ ਪ੍ਰੋਪਰ ਸ਼ਾਈਨ ਆ ਰਹੀ ਹੈ।
ਤੁਹਾਡੀ ਜਿਹੜੀ
ਹਾਂਜੀ, ਪੂਰੀ ਸ਼ਾਈਨ ਪੂਰੀ।
ਪੂਰੀ ਜੀ ਪੂਰੀ ਆ ਰਹੀ ਹੈ।
ਚਲੋ ਜੀ,
ਕਰੀਏ ਸ਼ੁਰੂ?
ਕਰਨੀ ਪੈਣੀ ਪ੍ਰਧਾਨ।
ਹਾਂ, ਉੱਥੇ ਵੀ ਐਵੇਂ ਖਿਡਾਰੀ ਕਬੂਤਰ।
ਫਤਿਹ ਤੂੰ ਸਾਈਡ ਤੋਂ ਜਾ, ਆ ਚੱਪਲ ਪਰਾਂ ਕਰ ਦੇ ਵਿੱਚ। ਮੇਰੀ ਵੀਡੀਓ ਘੱਟ ਲਿਓ, ਠੀਕ ਹੈ ਭਾਵੇਂ। ਆ ਦੇਖੋ ਫਤਿਹ ਸਿੰਘ ਨੂੰ ਵਲੌਗਿੰਗ ਦੀ ਪਈ ਐ, ਨਹੀਂ ਵੀ ਗੇਟ ਖੋਲਦਾ ਟਾਈਮ ਨਾਲ। ਗੇਟ ਖੋਲਦੇ ਪ੍ਰਧਾਨ। ਵੇਖ ਵੱਡਾ ਵਲੌਗ।
ਆ ਦੇਖਿਓ ਕੈਮਰਾ ਇਹਦਾ ਫਤਿਹ ਦਾ।
ਛੱਡਦਾ
ਨਹੀਂ ਨਹੀਂ, ਫੜਿਆ ਹੋਇਆ।
ਉਹ ਤੁਰ ਕੇ ਬੋਲਾ ਉਧਰ ਹੀ ਗਗਨ ਨੂੰ ਫੜਾਤਾ।
ਮੰਮੀ ਨੂੰ ਫੜਾ ਤਾ ਨੇ।
ਹੁਣ ਕਿੱਧਰ ਗਿਆ ਤੇਰਾ ਕੈਮਰਾ? ਉਹ ਤੁਹਾਡਾ ਭਲਾ ਹੋਏ, ਮਾਰ ਕੇ ਤਾਂ ਸਰਦਾਰ ਬਣਿਆ ਨੀ ਮਾਂ ਸਦਕੇ। ਲਓ ਜੀ, ਆ ਗਏ ਬਾਜ਼ਾਰ ਚੋਂ ਆਪਾਂ। ਚਲੇ ਗਏ ਸੀ 3:30 ਵਜੇ। ਲਾਈਟ ਬੰਦ ਕਰਤੀ ਪ੍ਰਧਾਨ ਤੁਸੀਂ, ਤਾਂ ਚਾਂਦ ਸਾ ਮੁਖੜਾ ਦਿਖਣਾ ਨਹੀਂ ਹੈਗਾ ਪ੍ਰਧਾਨ ਸਾਹਿਬ।
ਹੋਰ ਕੀ ਕਰੀਏ, ਲਾਈਟ ਤਾਂ ਬੰਦ ਕਰਨੀ ਪੈਣੀ। ਲਾਈਟ ਲਾਉਣਾ ਮੈਂ ਚਾਹ ਸਾ ਦੁੱਖ ਮੁਖੜਾ ਦੇਖਣਾ ਤਾਂ ਫਿਰ ਲਾਈਟ ਤਾਂ ਲਾਉਣੀ।
ਮੈਨੂੰ ਤਾਂ ਕੱਢ ਲਓ ਬਾਹਰ ਗੱਡੀ ਚੋਂ, ਕਿ ਮੈਂ ਕਿਹੜਾ ਸ਼ਗਨ ਦੇਣਾ ਕਿ ਇਹਨੂੰ ਫੇਰ ਉਤਰਨਾ।
ਕੱਢਦੇ ਆ।
ਲਓ ਜੀ, ਹੁਣ ਲਾਈਟ ਹਨੇਰਾ ਹੋ ਗਿਆ ਪੂਰਾ। ਕੀ ਕਹਿੰਦਾ?
ਕਹਿੰਦਾ ਮਰੂਤੀ ਚੋਰ।
ਉਹ ਨਹੀਂ, ਮੋਤੀ ਚੂਰ।
ਮੋਤੀ ਦੇ ਲੱਡੂ।
ਕਿੱਡੀ ਛੇਤੀ ਗੱਲ ਬਦਲੀ ਫਤਿਹ ਨੇ, ਦੇਖੀ।
ਫਤਿਹ ਲੈ ਫੜ ਕੈਮਰਾ ਯਾਰ, ਹੁਣ ਸਾਡੇ ਕੈਮਰੇ ਤੇ ਵੀ ਵਲੌਗਿੰਗ ਕਰਦੇ ਕਰੋ।
ਫੜਾ ਯਾਰ।
ਬੋਲੋ।
ਕੀ ਬੋਲਣਾ start?
Hello guys, welcome to another vlog.
ਹਾਂ, ਜਿੱਦਾਂ ਸ਼ੁਰੂ ਕਰ ਦਿੰਦੇ ਉਦਾਂ ਸ਼ੁਰੂ ਕਰ ਦੋ ਫਤਿਹ।
ਮੈਂ ਪੂਲ ਦਾ ਹਵਾ ਤਾਂ ਕੱਢਣੀ ਆ ਹੁਣ।
ਹੁਣ ਕਿਤੇ ਪੂਲ ਚ ਨਹੀਂ ਜਾਣਾ।
ਹੁਣ ਨੀ ਫੋਨ ਕਰਨ ਜਾਣਾ।
ਹਾਂ,
ਹੁਣ ਫਿਰ ਫੜਦਾ ਹਵਾ।
ਕੋਈ ਨਹੀਂ, ਹਵਾ ਕੱਢ ਦਾਂਗੇ।
ਤੁਹਾਨੂੰ ਹਵਾ ਕੱਢਣੀ ਬੜੀ ਹੁੰਦੀ ਹੈ ਨਾ।
ਹਾਂ, ਮੈਂ
ਹਾਂ, ਪਹਿਲਾਂ ਘਰ ਦਾ ਨੂੰ ਚਾਰ ਚੜਿਆ ਰਹਿੰਦਾ, ਹੁਣ
ਹਾਂ, ਹਵਾ ਕੱਢ ਦੋ ਛੇਤੀ।
ਹਾਂ,
ਹਵਾ ਕੱਢਣਾ ਚਾਰ ਰਹਿੰਦਾ ਹੈ।
10 ਮਿੰਟ ਵੀ ਨਹੀਂ ਬੈਠਣਾ, ਕੱਢ ਇਹਦੀ। ਪਰ ਰਾਤੀ ਹਨੇਰੀ ਨਾ ਆ ਜੇ ਸੱਚ।
ਚਲੋ ਚੱਕੋ ਹੁਣ ਸਮਾਨ।
ਕੱਢਦਾ।
ਨਹੀਂ ਪੁੱਤ,
ਨਹੀਂ ਨਾ ਦੇ ਫਿਰ।
ਰਹਿਣ ਦੋ, ਰਹਿਣ ਦੋ, ਕੋਈ ਗੱਲ ਨਹੀਂ ਗਗਨ, ਹੋਰ
ਰਹਿੰਦਾ।
ਰਹਿੰਦਾ ਕਿ ਰਹਿੰਦਾ?
ਕੋਈ ਗੱਲ ਨਹੀਂ। ਸਮਾਨ ਕਢਾਓ ਚਲੋ।
ਚੱਲ ਸਮਾਨ ਫੜ ਪੁੱਤ।
ਕਿੱਦਾਂ ਕੁ ਫੜ ਲਿਆ ਮੇਰੇ ਲਿਫਾਫਾ ਤੂੰ?
ਅੱਪਾ ਪੱਗ ਵੀ ਸਿੱਖਣ ਲੱਗ ਗਿਆ ਹੁਣ ਤਾਂ ਮੈਂ।
ਪਾਪਾ।
ਮੈਨੂੰ ਪਤਾ ਕਿ ਮੈਂ ਦੱਸਾਂ,
ਲੈ ਲੈ, ਪਾਣੀ ਵਾਪਸ ਤੁਰ ਗਿਆ ਪੈਰ ਚੋਂ। ਉਹ ਕੰਨ ਨੂੰ ਭਰੇ ਕੇ ਮੈਂ ਇੰਨਾ ਕੀ ਦਿੱਤਾ ਸੀ ਇਹਨੂੰ। ਲੈ ਫੰਡ।
ਉਹ ਥੋੜਾ
ਅੰਦਰ ਜਾ ਕੇ ਗੱਲਾਂ ਕਰ।
ਆਪਾਂ ਪਹਿਲਾਂ ਆਪਣਾ ਜਿਹੜਾ ਅੱਜ ਜਦੋਂ ਬੰਨਦੇ ਨਾ, ਇੱਧਰ ਨੂੰ ਕਰਕੇ ਇੱਕ ਵਾਰੀ ਹੋਰ ਤੋਂ ਇੱਧਰ ਕਰਕੇ, ਫੇਰ ਇੱਧਰ ਪੂਰਾ ਖੋਲ ਕੇ ਫੇਰ ਇੱਧਰ ਕਰਦੇ।
ਹਾਂਜੀ ਹਾਂ। ਹੂੰ, ਓਕੇ। ਸਿੱਖ ਗਏ ਹੁਣ ਤੁਸੀਂ ਪੱਗ?
ਸਿੱਖ ਗਿਆ।
ਮੇਰਾ ਪੁੱਤ ਸਿੱਖ ਜਾਣਾ, ਮੇਰੇ ਪੁੱਤ ਨੇ ਹੌਲੀ ਹੌਲੀ ਦੇਖਿਓ।
ਹੌਲੀ ਹੌਲੀ, ਤੇਜ਼ ਤੇਜ਼।
ਹਾਂ, ਤੇਜ਼ ਤੇ ਸਿੱਖ ਜਾਣਾ ਮੇਰੇ ਪੁੱਤ ਨੇ। ਕੱਢੋ ਕੱਢੋ ਕੱਢੋ। ਗਗਨ ਕਹਿੰਦੇ ਇੱਕ ਵਾਰ ਚ ਹੀ ਲੈ ਜਾ ਸਾਰਾ ਸਮਾਨ ਮੈਂ ਚੱਕ ਕੇ, ਵਾਰ ਵਾਰ ਨਾ ਵੜਨਾ ਪਵੇ।
ਮਿਰਚ ਗਈ ਆ।
ਤੁਹਾਡੇ ਪਾਸ ਚੀਜੀ।
ਤੁਹਾਡਾ ਭਲਾ ਹੈ, ਫਤਿਹ ਭਲਾ ਹੋ ਜੇ ਕਿਤੇ। ਲੋਕ ਲਾ ਦਿਓ ਗੱਡੀ ਨੂੰ।
ਅੱਛਾ, ਪੱਕੀ ਗੱਲ ਹੈ?
ਪੱਕੀ ਗੱਲ ਪ੍ਰਧਾਨ, ਲਾਉਣਾ ਪਊ।
ਤੈਨੂੰ ਵੀ ਲੋਕ ਲਾਉਣ ਵਾਲਾ ਹੋ ਰਿਹਾ।
ਕਿਉਂ?
ਹੋਰ।
ਮੈਨੂੰ ਜੇ ਲੋਕ ਲੱਗ ਗਿਆ ਨਾ ਤੇ ਫੇਰ ਤੁਹਾਡੇ ਕੰਮ ਬੰਦ ਹੋਏ ਨੇ ਸਾਰੇ।
ਹੂੰ, ਅੱਛਾ।
ਹੋਰ ਤੂੰ ਹੀ ਬੜੀ ਮੈਨੂੰ ਕੋਲਡ ਡਰਿੰਕ ਦਾ ਗਲਾਸ ਪਿਆ ਬਾਜ਼ਾਰ 'ਚ ਹੈ।
ਮੈਂ ਕਿਹਾ ਗਰਮੀ ਹੈ ਅੱਜ, ਤਰਸ ਆ ਗਿਆ।
ਤਰਸ ਆ ਗਿਆ ਮੇਰੇ ਤੇ ਹੈ।
ਮੈਂ ਕਿਹਾ ਵਿਚਾਰੀ ਕਿੰਨੇ ਟਾਈਮ ਨਾਲ ਗੱਲਾਂ ਮਾਰਦੀ ਰਹਿੰਦੀ ਹੈ ਫੋਨ ਤੇ, ਹੈਂ, ਤੇ ਮੈਂ ਕੋਈ ਨਾ ਕੋਈ ਉਹ ਕਰਾਂ।
ਅੱਛਾ ਹਾਂ, ਗੇਟ ਬੰਦ। ਹੋਰ ਉਦੋਂ ਮੇਰਾ ਨਾ ਗਰਮੀ ਤੋਂ ਦੀਦੀ ਦਾ ਫੋਨ ਆਇਆ ਹੋਇਆ ਜਰਮਨੀ ਹੈਗਾ, ਉਹਨਾਂ ਨਾਲ ਗੱਲ ਕਰਦੇ ਕਰਦੇ ਮੈਨੂੰ ਯਾਦ ਆਇਆ ਮੈਨੂੰ ਪਾਣੀ ਦਾ ਗਲਾਸ ਮਿਲ ਜੇ। ਸੱਚੀ ਉਹ ਕਹਿੰਦੇ ਨਾ ਵੀ ਜਿਹੜਾ ਸੱਚਾ ਪਿਆਰ ਕਰਦਾ ਉਹ ਦਿਲ ਦੀ ਸੁਣ ਹੀ ਲੈਂਦਾ ਨਾ, ਤੇ ਤੁਸੀਂ ਮੇਰੇ ਦਿਲ ਦੀ ਸੁਣ ਲਈ, ਤੁਸੀਂ ਉਸੇ ਟਾਈਮ ਮੈਨੂੰ ਕੋਲਡ ਡਰਿੰਕ ਲਿਆਤੀ ਹੈ।
ਹੂੰ, ਸਹੀ ਗੱਲ ਹੈ।
ਮੇਰੇ ਜੀ ਕਹਿੰਦਾ ਚ ਬਹਿ ਜਾ ਹੁਣ।
ਤੇ ਮੈਂ ਲਾਈਟ ਬੰਦ ਕਰਕੇ ਆਉਣਾ ਆ, ਫੜ ਫੋਨ।
ਆ ਗਈ। ਹੁਣ ਸੂਟ ਦੇਖਣੇ ਜਿਹੜੇ ਬਣ ਕੇ ਆਏ ਨੇ, ਫਟਾਫਟ ਦੇਖੀਏ ਕਿ ਕੀ ਕੀ ਬਣ ਕੇ ਆਇਆ ਤੇ ਕੀ ਕੀ ਰਹਿ ਗਿਆ, ਫਿਰ ਆਪਾਂ ਕਰਦੇ ਹਾਂ ਅੱਗੇ ਗੱਲਬਾਤ।